ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਇੱਕ ਥਾਣੇਦਾਰ ਦੀ ਬਦਮਾਸ਼ੀ ਦੇਖਣ ਨੂੰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਿਫਟ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਹੈ। ਦਰਅਸਲ ਲਿਫਟ ਮੰਗੀ ਗਈ ਸੀ ਇੱਕ ਬਜ਼ੁਰਗ ਦੇ ਵੱਲੋਂ ਤੇ ਥਾਣੇਦਾਰ ਇੰਨੀ ਤੈਸ਼ ਦੇ ਵਿੱਚ ਆ ਗਿਆ ਕਿ ਉਸ ਦੇ ਵੱਲੋਂ ਨਾ ਤਾਂ ਬਜ਼ੁਰਗ ਦੀ ਉਮਰ ਦਾ ਲਿਹਾਜ਼ ਕੀਤਾ ਗਿਆ ਤੇ ਨਾ ਹੀ ਇਹ ਦੇਖਿਆ ਗਿਆ ਕਿ ਉਹ ਕਿਸ ਥਾਂ ਦੇ ਉੱਤੇ ਖੜ੍ਹ ਕੇ ਕੀ ਹਰਕਤ ਕਰਦਾ। ਸਾਰੇ ਮਾਮਲੇ ਦੇ ਉੱਤੇ ਵੀ ਝਾਤ ਮਰਾਵਾਂਗੇ, ਸਾਰੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਦੇ ਵਿੱਚ ਥਾਣੇਦਾਰ ਦੀ ਸ਼ਰੇਆਮ ਬਦਮਾਸ਼ੀ ਜਿਹੜਾ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਗੁਰਸਿੱਖ ਬਜ਼ੁਰਗ ਜਿਹੜਾ ਹੈ ਉਹ ਜਲੰਧਰ ਦੇ ਆਦਮਪੁਰ ਦੇ ਵਿੱਚ ਗਿਆ, ਜਿੱਥੇ ਉਸ ਦੇ ਵੱਲੋਂ ਪਿੰਡ ਦੇ ਵਿੱਚ ਜਾਣ ਦੇ ਲਈ ਇੱਕ ਸਵਾਰੀਆਂ ਦੇ ਲਈ ਲਿਫਟ ਮੰਗੀ ਜਾ ਰਹੀ ਸੀ। ਉਸ ਦੇ ਵੱਲੋਂ ਦੋ ਤਿੰਨ ਥਾਵਾਂ ਦੇ ਉੱਤੇ ਵਿਅਕਤੀਆਂ ਨੂੰ ਹੱਥ ਵੀ ਦਿੱਤਾ ਗਿਆ, ਪਰ ਕਿਸੇ ਦੇ ਵੱਲੋਂ ਆਪਣਾ ਸਾਧਨ ਜਿਹੜਾ ਉਹ ਨਹੀਂ ਰੋਕਿਆ ਗਿਆ ਤੇ ਅਚਾਨਕ ਹੀ ਪਿੱਛੇ ਤੋਂ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਇੱਕ ਥਾਣੇਦਾਰ ਮੁਲਾਜ਼ਮ ਆਉਂਦਾ ਹੈ ਤੇ ਬਜ਼ੁਰਗ ਦੇ ਵੱਲੋਂ ਸਿਰਫ ਉਸ ਨੂੰ Hello ਕਹਿ ਕੇ ਲਿਫਟ ਦੇ ਲਈ ਹੱਥ ਦਿੱਤਾ ਗਿਆ। ਉਹ Hello ਕਹਿਣ ਨੂੰ ਲੈ ਕੇ ਹੀ ਥਾਣੇਦਾਰ ਜਿਹੜਾ ਉਹ ਤੈਸ਼ ਦੇ ਵਿੱਚ ਆ ਗਿਆ ਤੇ ਉਸ ਦੇ ਵੱਲੋਂ ਬਜ਼ੁਰਗ ਨੂੰ ਪਹਿਲਾਂ ਧੱਕਾ ਮਾਰਿਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਜਿਹੜਾ ਜਿਸ ਦੀ ਉਮਰ ਅੱਸੀ ਕੁ ਸਾਲ ਦੇ ਕਰੀਬ ਹੈ, ਸਭ ਤੋਂ ਪਹਿਲਾਂ ਉਸ ਨੂੰ ਧੱਕਾ ਮਾਰਿਆ ਗਿਆ। ਉਸ ਤੋਂ ਬਾਅਦ ਜਦੋਂ ਉੱਥੇ ਵੀ ਉਸ ਦਾ ਮਨ ਨਹੀਂ ਭਰਿਆ, ਐਕਟਿਵਾ ਨੂੰ ਅੱਗੇ ਲਗਾ ਕੇ ਉਸ ਦੇ ਵੱਲੋਂ ਬਜ਼ੁਰਗ ਦੇ ਨਾਲ ਇਸ ਕਦਰ ਜਿਹੜਾ ਹੈ ਹੱਥਾਪਾਈ ਕੀਤੀ ਗਈ ਕਿ ਬਜ਼ੁਰਗ ਨੂੰ ਅੱਧਮਰਾ ਕਰਕੇ ਛੱਡਿਆ ਗਿਆ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਹੈ। ਲਗਾਤਾਰ ਇਸ ਥਾਣੇਦਾਰ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਾਬਕਾ ਇੰਸਪੈਕਟਰ ਥਾਣੇਦਾਰ ਦੇ ਉੱਤੇ ਪੂਰਾ ਮਾਮਲਾ ਜਿਹੜਾ ਹੈ ਉਹ ਕੇਂਦਰਿਤ ਹੈ। ਦਰਅਸਲ ਜਲੰਧਰ ਦਿਹਾਤੀ ਦੇ ਵਿੱਚ ਜਿਹੜਾ ਆਦਮਪੁਰ ਇਲਾਕੇ ਦੇ ਵਿੱਚ ਬਜ਼ੁਰਗ ਹੁਸ਼ਿਆਰਪੁਰ ਤੋਂ ਆਉਂਦਾ ਹੈ ਤੇ ਉੱਥੇ ਖੜਾ ਹੋ ਕੇ ਇਸ ਦੇ ਵੱਲੋਂ ਪਿੰਡ ਦੇ ਵਿੱਚ ਜਾਣ ਦੇ ਲਈ, ਪਿੰਡ ਕਪੂਰਾ ਦੇ ਵਿੱਚ ਜਾਣ ਦੇ ਲਈ ਇੱਕ ਲਿਫਟ ਮੰਗੀ ਜਾਂਦੀ ਹੈ। ਦੋ ਤਿੰਨ ਵਾਹਨਾਂ ਨੂੰ ਇਸ ਦੇ ਵੱਲੋਂ ਹੱਥ ਵੀ ਦਿੱਤਾ ਜਾਂਦਾ, ਪਰ ਕੋਈ ਨਹੀਂ ਰੋਕਦਾ। ਜਦੋਂ ਇਹ ਥਾਣੇਦਾਰ ਆਉਂਦਾ ਹੈ ਤਾਂ ਉਸ ਨੂੰ ਇਹ ਹੱਥ ਦਿੰਦਾ ਹੈ ਤੇ ਨਾਲ ਇੱਕ Hello ਕਹਿੰਦਾ ਹੈ ਤੇ Hello ਕਹਿ ਕੇ ਉਸ ਤੋਂ ਲਿਫਟ ਮੰਗੀ ਜਾਂਦੀ ਹੈ। Hello ਸ਼ਬਦ ਜਿਹੜਾ ਹੈ, ਜਿਹੜਾ ਅਸੀਂ ਆਮ ਤੌਰ ਦੇ ਉੱਤੇ ਹੀ ਜਦੋਂ ਕਿਸੇ ਨੂੰ ਮਿਲਦੇ ਹਾਂ ਤਾਂ Hello ਕਹਿੰਦੇ ਹਾਂ। ਇਸ ਤੋਂ ਇਲਾਵਾ Hello ਇੱਕ ਗਰੀਡ ਦੇ ਤੌਰ ਦੇ ਉੱਤੇ ਵੀ ਜੇਕਰ ਕਹੀਏ ਤਾਂ ਜਿਵੇਂ ਆਪਾਂ ਸਵੇਰੇ ਨਮਸਤੇ, ਸਤਿ ਸ਼੍ਰੀ ਅਕਾਲ ਕਹਿੰਦੇ ਹਾਂ, ਤਾਂ ਉਸੇ ਤਰੀਕੇ ਦੇ ਨਾਲ ਵੈਸਟਰਨ ਦੇ ਵਿੱਚ ਇਸ ਨੂੰ Hello ਨੂੰ ਜਿਹੜਾ ਤਵੱਜੋ ਦਿੱਤੀ ਜਾਂਦੀ ਹੈ। Hello ਸ਼ਬਦ ਦੇ ਉੱਤੇ ਹੀ ਥਾਣੇਦਾਰ ਜਿਹੜਾ ਇੰਨੀ ਤੈਸ਼ ਦੇ ਵਿੱਚ ਆ ਜਾਂਦਾ, ਉਸ ਦੇ ਵੱਲੋਂ Hello ਨੂੰ ਗਾਲ ਸਮਝ ਲਿਆ ਜਾਂਦਾ ਹੈ ਤੇ ਇੱਥੇ ਤੱਕ ਬਿਹੇਵ ਕੀਤਾ ਗਿਆ, ਇਸ ਤਰੀਕੇ ਦਾ ਵਿਵਹਾਰ ਬਜ਼ੁਰਗ ਦੇ ਨਾਲ ਕੀਤਾ ਗਿਆ ਕਿ ਨਾ ਤਾਂ ਪਹਿਲਾਂ ਬਜ਼ੁਰਗ ਦੀ ਉਮਰ ਦੇਖੀ ਗਈ ਤੇ ਨਾ ਦੇਖਿਆ ਗਿਆ ਕਿ ਕਿਹੜੀ ਜਗ੍ਹਾ ਦੇ ਉੱਤੇ ਖੜ੍ਹ ਕੇ ਉਸ ਦੇ ਵੱਲੋਂ ਇਹ ਬਦਸਲੂਕੀ ਕੀਤੀ ਜਾ ਰਹੀ ਹੈ। ਬੇਸ਼ੱਕ ਥਾਣੇਦਾਰ ਜਿਹੜਾ ਉਹ ਸਾਬਕਾ ਹੋ ਚੁੱਕਾ ਹੈ, ਪਰ ਹਾਲੇ ਵੀ ਥਾਣੇਦਾਰ ਦੇ ਵੱਲੋਂ ਖੁਦ ਨੂੰ ਥਾਣੇਦਾਰ ਹੀ ਸਮਝਿਆ ਜਾ ਰਿਹਾ ਹੈ। ਤੈਸ਼ ਇੱਥੇ ਤੱਕ ਪਹੁੰਚ ਗਈ ਕਿ ਪਹਿਲਾਂ ਬਜ਼ੁਰਗ ਨੂੰ ਧੱਕਾ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਨੂੰ ਧੱਕਾ ਮਾਰਿਆ ਗਿਆ, ਬਜ਼ੁਰਗ ਦਾ ਸਿਰ ਜਿਹੜਾ ਸਿੱਧਾ ਜਾ ਕੇ ਖੰਭੇ ਦੇ ਨਾਲ ਵੱਜਾ ਹੈ, ਦਸਤਾਰ ਉਤਰ ਗਈ। ਉਸ ਤੋਂ ਬਾਅਦ ਇਸ ਗੁਰਸਿੱਖ ਬਜ਼ੁਰਗ ਦੇ ਨਾਲ ਤੈਸ਼ ਦੇ ਵਿੱਚ ਆ ਕੇ ਉਸ ਥਾਣੇਦਾਰ ਦੇ ਵੱਲੋਂ ਪਹਿਲਾਂ ਉਸ ਦੇ ਨਾਲ ਪੰਜ ਸੱਤ ਚਪੇੜਾਂ ਮਾਰੀਆਂ ਗਈਆਂ, ਉਸ ਤੋਂ ਬਾਅਦ ਉਸ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਬਜ਼ੁਰਗ ਨੂੰ ਅੱਧਮਰਾ ਕਰਕੇ ਉੱਥੋਂ ਫਰਾਰ ਹੋ ਗਿਆ। ਜਦੋਂ ਭੀੜ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤਾਂ ਥਾਣੇਦਾਰ ਦੀ ਥਾਣੇਦਾਰੀ ਬੇਸ਼ੱਕ ਸਾਬਕਾ ਹੋ ਗਿਆ, ਪਰ ਹਾਲੇ ਵੀ ਜਿਹੜੀ ਆ ਉਹ ਘੱਟ ਨਹੀਂ ਹੋਈ। ਤੇ ਤਸਵੀਰਾਂ ਜਿਹੜੀਆਂ ਨੇ ਜਲੰਧਰ ਦੀਆਂ ਨੇ, ਜਿੱਥੇ ਥਾਣੇਦਾਰ ਦੀ ਕਰਤੂਤ ਜਿਹੜੀ ਆ ਉਹ ਸਾਹਮਣੇ ਆਈ ਆ। ਬਜ਼ੁਰਗ ਦੇ ਲਿਫਟ ਮੰਗਣ ਦੇ ਉੱਤੇ ਜਿਹੜਾ ਉਹ ਥਾਣੇਦਾਰ ਤੈਸ਼ ਦੇ ਵਿੱਚ ਆ ਗਿਆ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੀੜਤ ਬਜ਼ੁਰਗ ਕੀ ਕੁਝ ਕਹਿ ਰਿਹਾ, ਇੱਕ ਵਾਰੀ ਸੁਣ ਲੈਂਦੇ ਹਾਂ।
ਮੈਂ ਜੀ ਇੱਥੇ ਆਪਣੇ ਟਾਪੂ ਦੇ ਅੱਡੇ ਕੋਲ ਖੜ੍ਹਾ ਸੀ।
ਹਾਂਜੀ।
ਉੱਥੇ ਮੈਂ ਆਪਣੇ ਘਰ ਨੂੰ ਜਾਣ ਵਾਸਤੇ ਮੈਂ ਦੇਖਦਾ ਕੋਈ ਬਾਈਕ ਆ ਜਾਵੇ ਤਾਂ ਮੈਂ ਉਹਨੂੰ ਤੇ ਬਹਿ ਕੇ ਨਾ ਚੱਲ ਜਾਊਂ ਮਗਰ ਬਹਿ ਕੇ। ਤਾਂ ਉਹ ਇੱਕ ਬੰਦਾ ਆਇਆ, ਮੈਂ ਉਹਨੂੰ ਜਾਣਦਾ ਤਾਂ ਹੈ ਨਹੀਂ ਸੀਗਾ। ਮੈਂ ਉਹਨੂੰ ਹੱਥ ਦਿੱਤਾ, ਹੈਲੋ ਕਹਿ, ਮੈਂ ਤਾਂ ਹੈਲੋ ਹੈਲੋ ਕਿਹਾ ਹੋ ਗਿਆ ਵੀ ਹੈਲੋ, ਤੇ ਮੈਨੂੰ ਵੀ ਲੈ ਚੱਲ। ਉਹ ਕਹਿੰਦਾ ਹੈਲੋ ਕੀ ਹੁੰਦੀ ਆ ਤੇ ਤੂੰ ਕਿਤੇ ਬੋਲਿਆ ਕਿੱਦਾਂ ਆ?
ਅੱਛਾ।
ਮੈਂ ਕਿਹਾ ਮੈਂ ਤਾਂ ਵੀ ਤੁਹਾਨੂੰ ਹੈਲੋ ਹੀ ਕਹੀ ਆ, ਮੈਂ ਤਾਂ ਕੋਈ ਗਾਲੀ ਤਾਂ ਕੱਢੀ ਨਹੀਂ ਗੀ। ਤੇ ਉਹ ਉਹਨੂੰ ਕਹਿੰਦਾ ਤੈਨੂੰ ਪਤਾ ਨਹੀਂ ਮੈਂ ਕੌਣ ਆ?
ਹਾਂ।
ਮੈਂ ਕਿਹਾ ਜੀ ਮੈਨੂੰ ਕੀ ਪਤਾ ਤੁਸੀਂ ਕੌਣ ਆ? ਕਹਿੰਦਾ ਮੈਂ ਥਾਣੇਦਾਰ ਹੁੰਦਾ ਫਲਾਨਾ ਆ, ਮੈਂ ਨਾਂ ਨਹੀਂ ਉਹਦਾ ਦੱਸਿਆ ਉਹਨੇ, ਥਾਣੇਦਾਰ ਆ ਮੈਂ।
ਅੱਛਾ। ਹਾਂ।
ਮੈਂ ਕਿਹਾ ਜਦ ਤੂੰ ਸਿਵਲ ਦੀ ਵਰਦੀ 'ਚ, ਮੈਨੂੰ ਕੀ ਪਤਾ ਤੂੰ ਥਾਣੇਦਾਰ ਕੇ ਡੀ ਸੀ ਆ, ਮੈਨੂੰ ਕੀ ਪਤਾ ਵੀ ਕੀ ਕੌਣ ਤੂੰ ਆ।
ਹਾਂ।
ਤੇ ਉਹ ਧੱਕਾ ਮਾਰਿਆ ਮੈਨੂੰ, ਉਹ ਚੱਕ ਕੇ ਮਾਰਿਆ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਆ ਜੀ?
ਇਹ ਦੋ ਕੁ ਵਜੇ ਦੀ ਗੱਲ ਆ।
ਅੱਛਾ।
ਉਹ ਮੇਰਾ ਮੇਰਾ ਖੰਭੇ 'ਤੇ ਜਾ ਕੇ ਸਿਰ ਲੱਗਾ, ਮੇਰੀ ਪੱਗ ਪੁੱਗ ਲਹਿ ਗਈ।
ਹਾਂ। ਹਾਂ।
ਜਦੋਂ ਮੈਂ ਉੱਠਿਆ, ਉਹਨੇ ਦੋ ਤਿੰਨ ਥੱਪੜ ਮੇਰੇ ਮਾਰੇ ਤੇ ਉਹ ਮਾਰ ਕੇ ਥੱਪੜ ਤਾਂ ਉਹ ਅਸੀਂ ਸਕੂਟੀ ਸੀ ਉਹਦੀ, ਸਕੂਟੀ 'ਤੇ ਦੇਖੋ ਦੌੜ ਗਿਆ ਲੈ ਕੇ।
ਸਕੂਟਰੀ ਲੈ ਕੇ ਦੌੜ ਗਿਆ?
ਹਾਂ,
ਅੱਛਾ।
ਸਾਡੇ ਬੰਦੇ ਇਕੱਠੇ ਹੋਏ, ਜਿਹੜੇ ਬੰਦੇ ਇਕੱਠੇ ਹੋਣਾ ਤਾਂ ਦੇਖ ਕੇ ਮੈਨੂੰ ਆਏ ਬੰਦੇ, ਹੁਣ ਦੇਖਿਆ ਬੰਦੇ ਇਕੱਠੇ ਹੋਣ ਲੱਗ ਪਏ, ਉਹ ਦੌੜ ਕੇ ਲੈ ਕੇ।
ਹਾਂ। ਤੁਹਾਨੂੰ ਉਹਦਾ ਨਾਂ ਪਤਾ?
ਨਾ ਉਹਦਾ ਮੈਨੂੰ ਤਾਂ ਪਤਾ ਨਹੀਂ, ਪਤਾ ਸੀਗਾ ਪਹਿਲਾਂ।
ਹਾਂ।
ਹੁਣ ਜਦੋਂ ਦਾ ਦੱਸਿਆ ਉਹਦਾ ਵੀ ਭਲਵਾਨ ਭਲਵਾਨ ਉਹਨੂੰ ਕਹਿੰਦੇ ਆ, ਬਲਜਿੰਦਰ ਦਾ ਨਾਂ ਆ।
ਹਾਂ। ਬਲਜਿੰਦਰ ਉਹਦਾ ਨਾਂ।
ਹਾਂਜੀ,
ਔਰ ਮੌਕੇ 'ਤੇ ਕੀ ਸੀ, ਕਾਹਦੇ 'ਤੇ ਆਦਾ ਸੀ ਉਹ?
ਉਸ ਸਕੂਟੀ 'ਤੇ ਹੋਇਆ।
ਤੁਸੀਂ ਕਿੱਥੇ ਕੁ ਖੜ੍ਹੇ ਸੀ?
ਮੈਂ ਟੈਂਪੂ, ਜਿੱਥੇ ਟੈਂਪੂ ਖੜ੍ਹੇ ਆ ਹੈ ਨਾ, ਉਹਨਾਂ ਦੇ ਕੋਲ ਹੀ ਮੈਂ ਉੱਥੇ ਉਹਨੂੰ ਜਾਣ ਵਾਸਤੇ ਕੋਈ ਨਾ ਕੋਈ ਮੈਂ ਕਿਹਾ ਮਿਲ ਜਾਣ ਜਾਂ ਟੈਂਪੂ ਮਿਲ ਗਿਆ ਟੈਂਪੂ ਚੱਲ ਜਾਂਗੇ।
ਹਾਂ। ਹਾਂ,
ਲਿਫਟ ਮੰਗੀ।
ਹਾਂ, ਮੇਰਾ ਪਿੰਡ ਬਟਾਲਾ ਮਾਹੀ ਆ।
ਤੁਹਾਡਾ ਪਿੰਡ ਕਿਹੜਾ? ਬਡਾਲਾ ਮਾਹੀ ਹੈ ਨਾ।
ਹਾਂਜੀ
ਤੁਸੀਂ ਲਿਫਟ ਮੰਗਣ ਦੇ ਬਹਾਨੇ ਉਹਨੂੰ ਰੋਕਿਆ।
ਹਾਂਜੀ ਹਾਂ ਬਿਲਕੁਲ।
ਠੀਕ ਆ ਜੀ, ਰੋਕਣ ਦੇ ਬਾਵਜੂਦ ਉਹ ਆਪਣੇ ਆਪ ਨੂੰ ਕੀ ਦੱਸਦਾ ਮੈਂ ਕੌਣ ਆ?
ਮੈਨੂੰ ਪਹਿਲਾਂ ਤਾਂ ਪਤਾ ਨਹੀਂ ਸੀ, ਮੈਨੂੰ ਉਹ ਕਹਿੰਦਾ ਕਿ ਮੈਨੂੰ ਕੋਈ ਪੁੱਛਿਆ ਉਹਨੇ ਮੈਨੂੰ ਤੇ ਤੈਨੂੰ ਪਤਾ ਕੌਣ ਆ ਮੈਂ?
ਹਾਂ। ਅੱਛਾ।
ਕਿਹਾ ਮੈਨੂੰ ਕੀ ਪਤਾ ਕੌਣ ਤੂੰ ਆ, ਤੇ ਫਿਰ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ।
ਹਾਂ।
ਕਹਿੰਦਾ ਮੈਂ ਥਾਣੇਦਾਰ ਆ।
ਹਾਂ। ਅੱਛਾ।
ਮੈਂ ਕਿਹਾ ਜੀ ਤੁਸੀਂ ਸਾਦੀ ਵਰਦੀ ਪਾਈ, ਮੈਨੂੰ ਕੀ ਪਤਾ ਤੁਸੀਂ ਥਾਣੇਦਾਰ ਆ, ਕੀ ਪਤਾ ਹੁਣ ਤੁਸੀਂ ਬ- ਬ- ਬੜਾ ਅਫਸਰ ਵੀ ਹੋ ਸਕਦੇ ਆ, ਤੇ ਸਾਦੀ ਵਰਦੀ ਕਰਦੇ ਮੈਨੂੰ ਕੀ ਨਹੀਂ ਪਤਾ ਲੱਗਾ।
ਹਾਂ। ਹਾਂ। ਹਾਂ।
ਤੇ ਬਸ ਇੱਦਾਂ ਇਹਨੇ ਇਹਨੇ ਹੀ ਗੱਲ ਹੀ ਹੋਈ ਆ। ਤੇ ਕਹਿੰਦਾ ਤੂੰ ਧੱਕਾ ਮਨ ਮਾਰ ਕੇ ਮੈਨੂੰ ਉਹ ਚੱਕ ਕੇ ਮਾਰਿਆ।